ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਗਦੀਪ ਸਿੰਘ, ਪਿੰਡ ਨਹੀਂ ਵੀਰੇ, ਸ਼ਹਿਰ ਆ ਮੋਗਾ, ਤਿੰਨ ਨੰਬਰ ਚੁੰਗੀ ਤੋਂ।
ਪਿੰਡ ਜੀ? ਸ਼ਹਿਰ ਮੋਗਾ, ਤਿੰਨ ਨੰਬਰ ਚੁੰਗੀ ਜੀ।
ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਬਾਹਠ ਤਿੰਨ ਛਿਆਨਵੇਂ ਚੁਰਾਸੀ ਸੱਤ ਤਿਹੱਤਰ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਤੀਜਾ, ਕਹਿਣ ਨੂੰ ਦੂਜਾ ਕਹਿੰਦੇ ਬਹੁਤ ਕਹੀ ਸੂਈ ਨੂੰ ਹੋ ਗਏ ਨੂੰ ਅੱਠ ਦਸ ਦਿਨ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਬੱਚਾ ਵੀਰੇ।
ਜੇਰ ਦੀ ਸਾਫ ਹੈ ਜੀ?
ਬਿਲਕੁਲ।
ਕਿੰਨਾ ਦੁੱਧ ਭਾਂਡੇ ਪਾਉਂਦੀ ਹੈ ਜੀ?
ਦੁੱਧ ਹੁਣ ਵੀਰੇ ਸਤਾਰਾਂ ਕਿਲੋ।
ਜੋਕ ਕੇ ਦੇ ਦਾਂਗੇ?
ਉਹ ਅਠਾਰਾਂ ਹੀ, ਪਰ ਆਪਾਂ ਸਤਾਰਾਂ ਹੀ ਦੱਸਣਾ।
ਜੋਕ ਕੇ ਦੇ ਦਾਂਗੇ ਜੀ।
ਪੰਜ ਚਾਰ ਡੰਗ ਤੋੜੇ ਕੋਈ ਅਗਲਾ।
ਥਣਾਂ ਦੀ ਡੰਨ ਹੈ ਜੀ?
ਡਨ ਆ ਵੀਰੇ।
ਠੰਡੀ ਸੀਲ ਜੀ?
ਓਕੇ ਵੀਰੇ ਜਮਾ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਤੀਜਾ ਸੂਈ ਹੈ ਜੀ। ਅਹ ਕਿੰਨੇ ਦਿਨ ਦੱਸਿਆ ਸੀਗਾ ਜੀ?
ਵੀਰੇ ਦਸ ਗਿਆਰਾਂ ਦਾ ਲੈ ਕੋਈ।
ਦਸ ਗਿਆਰਾਂ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ। ਸਤਾਰਾਂ ਕਿਲੋ ਆਪਦਾ ਭਾਂਡੇ 'ਚ ਜੋਕ ਕੇ ਲੈ ਜਾਓ। ਬਾਈ ਕਹਿੰਦਾ ਦੁੱਧ ਅਠਾਰਾਂ ਕਿਲੋ ਹੀ ਹੋਊ, ਪਰ ਸਤਾਰਾਂ ਤੁਸੀਂ ਜੋਕ ਕੇ ਲੈ ਜਾਓ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਕੱਦ ਕਾਠ ਵੀ ਚੰਗਾ, ਬਾਕੀ ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ। ਫਿਕਸ ਅਡਰ ਆ ਵੀਰੇ, ਕੋਈ ਟੁੱਟਵਾਂ ਲੇਵਾ ਨਹੀਂ, ਸੋਹਣਾ ਕੱਟ ਵਾਲਾ ਹਵਾਨਾ।
ਦੁੱਧ ਵੀ ਵੀਰੇ ਵੀਹ ਕਿਲੋ ਆਰਾਮ ਨਾਲ ਦੇ ਦੂਗੀ।
ਖੁੱਲਾ ਹੀ ਪਾਜੂ ਬਾਈ, ਜਿਹਦੇ ਥੱਲੇ ਅੱਜ ਹੀ ਸਤਾਰਾਂ ਕਿਲੋ ਆ, ਵੀਹ ਕਿਲੋ ਦੇਣ ਨੂੰ ਵੀ ਕਿੱਡੀ ਗੱਲ ਆ।
ਹਾਂ, ਕੋਈ ਸੀਲ ਠੰਡੀ ਕੋਈ ਉਦਾਂ ਨਹੀਂ ਕੋਈ ਲੈ।
ਬਾਕੀ ਠੰਡੀ ਸੀਲ ਆ, ਹਵਾਨਾ ਬੈਕ ਸਾਈਡ ਨੂੰ ਵੀ ਧੱਕ ਚੰਗੀ ਆ, ਅੱਗੇ ਨੂੰ ਵੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਲੈ
ਬੱਚਾ ਮਗਰ ਆ ਜਾਂਦਾ ਬੱਚਾ, ਕੱਦ ਕਾਠ ਦਾ ਤੇ ਪੱਖ ਤੋਂ ਚੰਗੀ ਆ ਜੀ, ਵਜਨ ਵਾਲੀ ਆ, ਕੋਈ ਐ ਨੀ ਵੀਰੇ ਲਿੱਸੀ ਨੀ ਫਿੱਕੀ ਨੀ। ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਵੇਖ ਲੈ ਜਿੰਨੇ ਕੁ ਦੇਗੀ ਭਰਾ। ਲੋਕ ਤਾਂ ਇਹੋ ਜਿਹਾ ਪੈਂਹਠ ਸੱਤਰ ਮੰਗਦੇ ਆ।
ਜਮਾ ਜਾਇਜ਼ ਨਹੀਂ, ਜਾਇਜ਼ ਲੈਣ ਦੇਣ ਵਾਲੀ ਜੀ।
ਸੱਠ ਦੀ ਦੇ ਦਈਏ।
ਮਾਣ ਤਾਣ।
ਹਾਂ ਜਾਂ ਨਹੀਂ?
ਹਾਂ ਜੀ, ਪਚਵੰਜਾ ਜਮਾ ਜਾਇਜ਼ ਡਿਮਾਂਡ ਆ ਜੀ।
ਪਚਵੰਜਾ ਦੀ ਛੋੜ ਹੀ ਹੋਣੀ ਸੌ ਰੁਪਏ ਬਸ।
ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਸਤਾਰਾਂ ਕਿਲੋ ਅਠਾਰਾਂ ਕਿਲੋ ਆਪਦਾ ਜੋਕ ਕੇ ਲੈ ਜਾਓ ਵੀਰੇ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।